ਇਹ ਕੈਨੇਡਾ ਦੀ ਕੋਲੰਬੀਆ ਰਿਵਰ ਆ। ਕੋਲੰਬੀਆ ਨਦੀ ਬ੍ਰਿਟਿਸ਼ ਕੋਲੰਬੀਆ ਦੀ ਵੱਡੀ ਨਦੀ ਆ। ਉਹਦੇ ਵਿੱਚ ਹੀ ਨਿਕਲਦੀ ਆ, Trail ਵਿੱਚ ਹੀ। ਤੇ ਹੁਣ ਅਸੀਂ ਕਾਸਲਗਰ ਆਏ, ਕਾਸਲਗਰ ਦੇ ਕੰਢੇ ਤੇ ਖੜੇ ਮੈਂ ਵੀਡੀਓ ਬਣਾ ਰਿਹਾ। ਇਹ ਮੈਨੂੰ ਕੈਨੇਡਾ ਦੇ ਕਿਸੇ ਜੰਗਲ 'ਚ ਲੈ ਆਏ। ਬਹੁਤ ਭਿਆਨਕ ਖਤਰਨਾਕ ਜਿਹਾ ਜੰਗਲ ਆ। ਭਾਲੂ ਫਿਰਦੇ ਨੇ। ਸਾਨੂੰ ਇੱਕ ਭਾਲੂ ਮਿਲਿਆ ਸੀ, ਚੀਕਾਂ ਮਾਰ ਕੇ ਭੱਜਿਆ ਏ। ਇਹ ਨੈਲਸਨ ਆ। ਇਹ ਕੂਟਨੀ ਝੀਲ ਆ। ਲੋਕੀ ਧੁੱਪ ਦਾ ਆਨੰਦ ਮਾਣਦੇ ਹੋਏ। ਇਹ ਕੂਟਨੀ ਝੀਲ ਦਾ ਪਾਣੀ, ਲਹਿਰਾਂ ਆ ਰਹੀਆਂ ਨੇ, ਘੱਟ ਆ ਥੋੜਾ ਜਿਹਾ ਪਾਣੀ। ਹੁਣ ਬਰਫਾਂ ਖੁਰ ਕੇ ਆਉਣਗੀਆਂ, ਵਧੂਗਾ।
Trail ਦੇ ਸਸਪੈਂਸ਼ਨ ਬ੍ਰਿਜ ਤੇ ਫਿਰ ਰਿਹਾ ਇਸ ਟਾਈਮ। ਔਰ ਇਹ Trail. ਔਰ ਅਮਰ ਸਿੰਘ ਗੇੜੇ ਕੱਢ ਰਿਹਾ। ਓਏ, ਇੱਧਰ ਝਾਕ ਕੇ ਹੱਥ ਚੱਕ ਦੇ ਮਾੜਾ ਜਿਹਾ।
ਕਿੱਥੇ ਨੂੰ ਜਾਂਦੇ ਆਪਾਂ?
ਕ੍ਰੈਨਬਰੁੱਕ।
ਕ੍ਰੈਨਬਰੁੱਕ ਨੂੰ ਜਾਂਦੇ ਹੋਏ।
ਦੇਖ।
ਕੈਨੇਡਾ ਦਾ ਸਭ ਤੋਂ ਉੱਚਾ ਪਾਸ।
ਝੀਲ ਵੀ ਔਰ ਜੰਮੀ ਦੇਖ।
ਜੰਮੀ ਹੋਈ ਝੀਲ।
ਇਹ ਤਾਂ ਬਾਹਲੀ ਜੰਮੀ ਹੋਈ ਹੈ। ਬਰਫ਼ ਤੇ ਬਰਫ਼ ਹੈ।
ਇਹ ਕ੍ਰੈਸਟਨ ਦਾ ਇਲਾਕਾ ਖੁੱਲਾ ਮੈਦਾਨੀ ਸੇਮ ਆ ਪਰ। ਕ੍ਰੈਨਬਰੁੱਕ ਆ ਗਏ ਅਸੀਂ। ਆਹ ਰੌਕੀ ਮਾਊਂਟੇਨਸ ਨੇ ਜਿਹੜੀਆਂ ਅਮਰੀਕਾ ਦੇ ਵਿਚਾਲੇ ਵੀ ਨੇ ਤੇ ਕੈਨੇਡਾ ਦੇ ਵਿਚਾਲੇ ਵੀ ਨੇ। ਬਹੁਤ ਲੰਮੀਆਂ ਨੇ ਇਹ, ਬਹੁਤ ਜ਼ਿਆਦਾ ਲੰਮੀਆਂ ਨੇ।
ਇਹਦੇ ਪਰਲੇ ਪਾਸੇ Calgary ਆ, ਅਲਬਰਟਾ। ਆ ਜਿਹੜੀਆਂ ਸਾਹਮਣੇ ਨੇ, ਇਹਨਾਂ ਨੂੰ ਰੌਕੀ ਮਾਊਂਟੇਨ ਕਹਿੰਦੇ ਨੇ, ਮਤਲਬ ਪਥਰੀਲੀਆਂ ਪਹਾੜੀਆਂ, ਨਿਰੇ ਪੱਥਰ ਆ ਇਹ। ਇਹ ਅਮਰੀਕਾ ਨੂੰ ਵੀ ਅੱਧ ਚ ਵੰਡਦੀਆਂ ਨੇ ਤੇ ਕੈਨੇਡਾ ਨੂੰ ਵੀ ਅੱਧ ਚ ਵੰਡਦੀਆਂ ਨੇ, ਵਿਚਾਲੇ ਦੀ ਨਿਕਲਦੀਆਂ ਨੇ ਦੋਹਾਂ ਦੇਸ਼ਾਂ ਦੇ। ਮਤਲਬ ਦੋਹਾਂ ਦੇਸ਼ਾਂ ਦੇ ਬਾਰਡਰ ਤੇ ਨਹੀਂ, ਕੈਨੇਡਾ ਦੇ ਵੀ ਜਮਾਂ ਹੀ
ਗੱਬੇ ਜੀ।
ਗੱਬੇ ਜੀ। ਕੈਨੇਡਾ ਨੂੰ ਵੀ ਦੋ ਹਿੱਸਿਆਂ 'ਚ ਕਰ ਦਿੰਦਾ ਤੇ ਅਮਰੀਕਾ ਨੂੰ ਵੀ ਦੋ ਹਿੱਸਿਆਂ 'ਚ ਕਰ ਦਿੰਦਾ।
Yeah, but you shouldn't be going this slow. There's a car coming.
ਸੱਪ ਵਾਂਗੂ ਜਾਂਦੀ ਹੈ ਨਾ, ਸੱਪ ਵਾਂਗੂ। ਰੇਲਵੇ ਲਾਈਨ ਵੀ ਦੇਖ ਲਓ। ਰੇਡੀਅਮ ਹੌਟ ਸਪਰਿੰਗ ਆ ਗਏ ਅਸੀਂ। ਆਹ ਬਣੇ ਹੋਏ ਨੇ ਬੱਕਰੀ ਦੇ
ਸਿੰਗ।
ਸਿੰਗ।
ਅਸੀਂ ਸਿੱਧਾ ਪਹਾੜ ਤੇ ਜਾ ਰਹੇ ਹਾਂ। ਪਹਾੜ ਦੇ ਉੱਤੇ ਦੀ
ਪਹਾੜ ਦੇ ਵਿੱਚ ਜਾ ਕੇ ਵੱਜਣਾ ਸੀ।
ਉੱਤੇ ਦੀ ਨਿਕਲ ਜਾਣੀ ਹੈ ਸੜਕ।
ਨਹੀਂ, ਵਿੱਚ ਜਾ ਕੇ ਵੱਜਣਾ।
ਉਹ ਐਨੀਮਲ ਕ੍ਰਾਸਿੰਗ ਵੀ ਆ ਗਈ, ਦੇਖ ਲਓ ਸਾਹਮਣੇ।
Animal Crossing.
Over there on the road. Wildlife crossing.
ਇਹ ਆ ਅਲਬਰਟਾ, Calgary ਨੇੜੇ ਹੈ।